ਕੋਟਲੀ ਪਿੰਡ ਦੇ ਪੰਪ ਤੇ ਖੜੇ ਹੋਏ ਆ ਤੇ ਅਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਕਿ ਲੋਕਾਂ ਦੀ ਜਿਹੜੀ ਭੀੜ ਲੱਗੀ ਹੋਈ ਹੈ, ਇੱਕ ਦੂਜੇ ਤੇ ਇੱਕ ਦੂਜਾ ਡਿੱਗਣ ਨੂੰ ਤਿਆਰ ਆ ਤੇ ਪੰਪ ਤੋਂ ਤੇਲ ਆ ਜਿਹੜਾ ਲੈਣ ਆਏ ਹੋਏ ਆ ਲੋਕ, ਡੀਜ਼ਲ ਤੇ ਪੈਟਰੋਲ ਲੈਣ ਆਏ ਹੋਏ ਆ। ਅਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਕਿ ਲੋਕਾਂ ਦੀ ਕਿਵੇਂ ਭੀੜ ਲੱਗੀ ਹੋਈ ਆ। ਦੇਖੋ, ਮਸ਼ੀਨ ਦੇ ਉੱਪਰ ਲੋਕ ਇਕੱਠੇ ਹੋਏ ਹੋਏ ਆ, ਤਾਂ ਲੋਕ ਇੱਕ ਦੂਜੇ ਉੱਪਰ ਡਿੱਗ ਰਹੇ ਆ, ਤੇਲ ਲੈਣ ਦੇ ਲਈ ਇੱਕ ਦੂਜੇ ਤੋਂ ਉਤਾਵਲੇ ਆ। ਪਰ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ ਇਹ ਭੀੜ ਹੈ ਕਿਉਂ ਆ। ਜੋ ਮੋਦੀ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਕਾਨੂੰਨ ਲਿਆਂਦਾ ਗਿਆ ਡਰਾਈਵਰਾਂ ਦੇ ਲਈ, ਦਸ ਸਾਲ ਦੀ ਸਜ਼ਾ ਵਾਲਾ ਕਾਨੂੰਨ ਲੈ ਕੇ ਆਂਦਾ, ਜੋ ਐਕਸੀਡੈਂਟ ਦੌਰਾਨ ਸਮੇਂ ਕੋਈ ਐਕਸੀਡੈਂਟ ਹੋ ਜਾਂਦਾ ਤੇ ਡਰਾਈਵਰ ਭੱਜਣ ਤੇ ਦਸ ਸਾਲ ਦੀ ਸਜ਼ਾ ਹੋਵੇਗੀ ਤੇ ਜੁਰਮਾਨਾ ਹੋਵੇਗਾ। ਤਾਂ ਉਸ ਨੂੰ ਲੈ ਕੇ ਡਰਾਈਵਰਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਵੱਡੇ ਪੱਧਰ ਤੇ, ਜਿਹੜੇ ਰਾਜਸਥਾਨ ਦੇ ਵਿੱਚ ਆ ਜਿਹੜਾ ਲੋਕ ਡਰਾਈਵਰਾਂ ਵੱਲੋਂ ਸਟ੍ਰਾਈਕ ਵੀ ਕੀਤੀ ਗਈ ਹੈ। ਪਰ ਲੋਕਾਂ ਨੂੰ ਇੱਥੇ ਇਹ ਚਿੰਤਾ ਖਾਈ ਜਾ ਰਹੀ ਹੈ ਕਿ ਜੇਕਰ ਡਰਾਈਵਰਾਂ ਵੱਲੋਂ ਸਟ੍ਰਾਈਕ ਕਰ ਦਿੱਤੀ ਗਈ, ਹੜਤਾਲ ਕਰ ਦਿੱਤੀ ਗਈ, ਤਾਂ ਬਾਅਦ ਚੋਂ ਪੈਟਰੋਲ ਆ ਜਾਂ ਡੀਜ਼ਲ ਆ ਮਿਲਣਾ ਨਹੀਂ ਸਾਨੂੰ, ਤੇ ਅਸੀਂ ਜਾਵਾਂਗੇ ਕਿਵੇਂ, ਲੋਕ ਕਿਵੇਂ ਇਹ ਚੀਜ਼ਾਂ ਚਲਾਉਣਗੇ ਜਿਹੜੇ ਵਹੀਕਲ ਆ। ਲੋਕ ਇੱਥੇ ਮੌਜੂਦ ਆ, ਆਪਾਂ ਗੱਲਬਾਤ ਕਰਾਂਗੇ। ਭੀੜ ਹੋਈ ਹੈ, ਇਹਨਾਂ ਨੂੰ ਪੁੱਛਦੇ ਆ ਕੀ ਕਾਰਨ ਆ, ਕਿਉਂ ਤੁਸੀਂ ਜਿਹੜਾ ਇੱਥੇ ਆਏ ਹੋ ਤੁਸੀਂ ਪੰਪ ਤੇ ਤੇਲ ਲੈਣ ਵਾਸਤੇ। ਬਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਤੇਲ ਲੈਣ ਆਏ ਹੋ, ਮਿਲ ਗਿਆ ਤੇਲ?
ਮਿਲ ਗਿਆ ਬਾਈ।
ਠੀਕ ਹੈ, ਤਾਂ ਤੇਲ ਲੈਣ ਆਏ ਹੋ ਤੁਸੀਂ, ਕੀ ਕਾਰਨ ਆ, ਕਿਉਂ ਆਏ ਹੋ?
ਬਾਈ ਯਾਰ ਹੁਣ ਮੇਰਾ ਕੀ ਕੁਛ ਤਾਂ ਹੋਈ ਜਾਂਦਾ ਬਾਈ ਯਾਰ, ਕਿ ਬੰਦ ਹੋ ਗਿਆ ਫਿਰ ਕੰਮ ਖਰਾਬ ਹੀ ਹੋਈ ਸਾਰਾ ਬਾਈ ਯਾਰ।
ਹੂੰ ਅੱਛਾ, ਕਿਉਂ ਬੰਦ ਹੋਊਗਾ?
ਕੀ ਪਤਾ ਬਾਈ ਯਾਰ, ਮੋਦੀ ਨੇ ਉਹ ਕਹਿੰਦੇ ਵੀ ਆਹ ਕੰਮ ਸਕੀਮ ਜਿਹੜੀ ਲਾਗੂ ਕੀਤੀ ਆ ਵੀ ਇਹ ਬੰਦ ਹੋ ਕਹਿੰਦੇ।
ਨਹੀਂ, ਕਿ- ਤੇਲ ਦਾ ਤਾਂ ਬੰਦ ਦਾ ਕੁਝ ਨਹੀਂ ਕਿਹਾ ਹੋਇਆ ਵੀ ਤੇਲ ਬੰਦ ਹੋਵੇਗਾ, ਇਹ ਤਾਂ ਨਹੀਂ ਕਿਹਾ ਹੋਇਆ।
ਨਹੀਂ ਆਏ ਤਾਂ ਡੀਜ਼ਲ ਡੀਜ਼ਲ ਵਾਸਤੇ ਦਾ ਕਹਿੰਦੇ ਬੰਦ, ਕਹਿੰਦੇ ਪਿੱਛੇ ਹੀ ਬੰਦ ਹੋਇਆ ਕਹਿੰਦੇ।
ਨਹੀਂ, ਕੀ ਕਾਰਨ ਹੈ ਇਸ ਦਾ ਪਤਾ, ਕਿਉਂ ਭੀੜ ਇੱਥੇ ਪੰਪ ਤੇ ਭੀੜ ਲੱਗੀ ਹੋਈ?
ਕੀ ਕਹਿ ਸਕਦੇ ਬਾਈ ਯਾਰ ਹੁਣ ਇਹ?
ਵੈਸੇ ਲੋਕ, ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਲੋਕਾਂ ਨੂੰ ਇਸ ਬਾਰੇ ਬਹੁਤ ਹੀ ਘੱਟ ਪਤਾ ਹੈਗਾ ਕਿ ਮੋਦੀ ਸਰਕਾਰ ਨੇ ਜੋ ਕਾਨੂੰਨ ਲੈ ਕੇ ਆਂਦਾ, ਉਸ ਦੇ ਕਰਕੇ ਹੜਤਾਲ ਕਰਨ ਜਾ ਰਹੇ ਆ ਜਿਹੜੇ ਡਰਾਈਵਰ ਆ, ਤਾਂ ਉਸ ਦੇ ਲਈ ਇਹ ਜਿਹੜੇ ਪੰਪਾਂ ਤੇ ਭੀੜ ਹੋਈ ਆ। ਪਰ ਅਸੀਂ ਲੋਕ ਖੜੇ ਆ ਮੌਜੂਦ ਆ, ਗੱਲਬਾਤ ਕਰਦੇ ਆ ਕਿਉਂ ਇੱਥੇ ਆਏ ਹੋਏ ਆ, ਕਿਉਂ ਭੀੜ ਲਾਈ ਹੋਈ ਆ ਲੋਕਾਂ ਨੇ। ਬਾਪੂ ਸਤਿ ਸ਼੍ਰੀ ਅਕਾਲ ਜੀ, ਅ, ਤੇਲ ਲੈਣ ਆਏ ਹੋ ਤੁਸੀਂ?
ਉਹ ਇੱਧਰ ਹੀ ਕਰ ਲਾ ਯਾਰ। ਹਾਂ ਜੀ ਹਾਂ,
ਹਾਂ, ਤੇ ਦੱਸੋ ਇੱਥੇ ਭੀੜ ਲੱਗੀ ਹੋਈ ਆ ਤਾਂ ਕਿਉਂ ਲੱਗੀ ਹੈ, ਕੀ ਕਾਰਨ ਅ, ਕੀ ਕਾਰਨ?
ਲੱਗੀ ਹੈ, ਲੱਗੀ ਹੈ ਭੀੜ। ਇਹ ਨਹੀਂ ਪਤਾ ਇਹ ਕਾਹਦੇ ਕਾਰਨ ਚ। ਹਾਂ।
ਤਾਂ ਅਸੀਂ ਹੋਰ ਵੀ ਲੋਕ ਮੌਜੂਦਾ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਤੇਲ ਤੇਲ ਪਵਾਉਣ ਵਾਸਤੇ ਆਏ ਤੇ ਕੀ ਗੱਲ ਹੋਈ ਬਈ, ਤੜਕੇ ਤੜਕੇ ਇੰਨੀ ਸਦੀਆਂ ਹੀ ਆ ਗਏ ਤੇਲ ਪਵਾਉਣ ਵਾਸਤੇ?
ਹਾਂਜੀ ਹਾਂਜੀ। ਤੇਲਾਂ ਤੇ ਬੰਦ ਹੋਊਗਾ ਜੀ, ਤਾਂ ਕਰਕੇ ਆਏ ਆ।
ਅੱਛਾ ਅੱਛਾ, ਠੀਕ ਹੈ। ਤਾਂ ਪਹਿਲਾਂ ਹੈ ਨਹੀਂ ਤੇਲ ਤੁਹਾਡੇ ਕੋਲੇ ਹੁਣ?
ਪਹਿਲਾਂ ਹੈ ਨਹੀਂ ਗਾ, ਮਾੜਾ ਮੋਟਾ ਹੀ ਸੀ।
ਆ ਲਾਈਨ ਲੱਗੀ ਪਈ ਹੈ।
ਹਾਂਜੀ।
ਠੀਕ ਹੈ, ਤੁਸੀਂ ਲੇਟ ਹੋ ਗਏ ਫਿਰ?
ਹਾਂਜੀ, ਲੇਟ ਹੋ ਗਏ।
ਠੀਕ ਹੈ, ਕਿਉਂ ਇਹ ਭੀੜ ਲੱਗੀ ਕਿਉਂ ਆ, ਤੇਲ ਕਿਉਂ ਲੱਗਦਾ ਵੀ ਬੰਦ ਹੋ ਜਾਊਗਾ, ਕਿਉਂ ਇੰਨੇ ਲੋਕ ਇਕੱਠੇ ਹੋਏ ਆ?
ਇਹ ਬੰਦ ਹੋਣੇ ਕਰਕੇ ਹੀ ਆ ਜੀ, ਬੰਦ ਹੋਣੇ ਕਰਕੇ ਹੀ ਜਾਂਦੇ ਆ।
ਨਹੀਂ, ਤੇਲ ਤਾਂ ਨਹੀਂ ਬੰਦ ਹੋ ਰਿਹਾ ਨਾ, ਪਰ ਲੋਕਾਂ ਨੂੰ ਲੱਗ ਰਿਹਾ ਵੀ ਤੇਲ ਬੰਦ ਹੋ ਰਿਹਾ।
ਹਾਂਜੀ।
ਤੁਹਾਨੂੰ ਦੱਸ ਦਿੰਨੇ ਅਸੀਂ ਕਿ ਲੋਕਾਂ ਨੂੰ ਲੱਗ ਰਿਹਾ ਕਿ ਤੇਲ ਬੰਦ ਹੋ ਜਾਊਗਾ, ਪਰ ਲੋਕਾਂ ਨੂੰ ਇਹ ਅਸਲ ਮੇਨ ਕਾਰਨ ਦਾ ਨਹੀਂ ਪਤਾ ਹੈਗਾ ਕਿ ਜੋ ਡਰਾਈਵਰ ਵੀਰਾਂ ਦੇ ਲਈ ਕਾਨੂੰਨ ਲੈ ਕੇ ਆਂਦਾ ਮੋਦੀ ਸਰਕਾਰ ਨੇ, ਸੈਂਟਰ ਸਰਕਾਰ ਨੇ ਕਾਨੂੰਨ, ਉਸ ਦੀ ਵਜ੍ਹਾ ਕਰਕੇ ਆ ਜਿਹੜੇ ਡਰਾਈਵਰਾਂ ਵੱਲੋਂ ਹੜਤਾਲ ਕੀਤੀ ਜਾਣੀ ਹੈ, ਸਟ੍ਰਾਈਕ ਕੀਤੀ ਜਾਣੀ ਹੈ, ਤਾਂ ਉਸ ਨੂੰ ਲੈ ਕੇ ਜਿਹੜਾ ਪੰਪਾਂ ਦੇ ਉੱਪਰ ਆ ਜਿਹੜੀ ਲੋਕਾਂ ਵੱਲੋਂ ਭੀੜ ਕੀਤੀ ਜਾ ਰਹੀ ਹੈ ਕਿ ਜੇਕਰ ਉਹਨਾਂ ਵੱਲੋਂ ਸਟ੍ਰਾਈਕ ਕੀਤੀ ਗਈ ਤਾਂ ਫਿਰ ਤੇਲ ਆ ਜਿਹੜਾ ਬੰਦ ਹੋ ਜਾਵੇਗਾ, ਤੇਲ ਸਾਨੂੰ ਮਿਲਣਾ ਨਹੀਂ ਹੈਗਾ। ਪਰ ਲੋਕ ਇੱਥੇ ਵਾਰੋ ਵਾਰੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਵੀਰ ਇੱਥੇ ਮੌਜੂਦ ਆ, ਗੱਲਬਾਤ ਕਰਦੇ ਹਾਂ ਅਸੀਂ। ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪੰਪ ਤੇ ਆਏ ਹੋ ਤੇਲ ਪਵਾਉਣ ਵਾਸਤੇ, ਕੀ ਕਾਰਨ ਆ, ਤੁਹਾਨੂੰ ਕੀ ਲੱਗਦਾ ਕਿਉਂ ਇੱਥੇ ਭੀੜ ਲੱਗੀ ਹੋਈ ਆ ਪੰਪ?
ਵੀਰੇ, ਅਸੀਂ ਤਾਂ ਪਨੀਰੀ ਲੈਣ ਆਏ ਸੀਗੇ, ਗਾਂ ਤੇਲ ਮੁੱਕ ਗਿਆ ਮੋਟਰਸਾਈਕਲ 'ਚ, ਮੁੱਕ ਤੇ ਖੜੇ ਆ ਖੜੇ ਆ ਇੱਥੇ।
ਅੱਛਾ, ਖੜੇ ਹੋ, ਪਰ ਇੱਥੇ ਤਾਂ ਲਾਈਨ ਲੱਗੀ ਹੋਈ ਹੈ, ਲੱਗਦਾ ਤੇਲ ਮਿਲ ਜੂ ਤੁਹਾਨੂੰ?
ਹੋਰ। ਮਿਲੂਗਾ ਮਿਲੂਗਾ, ਨਹੀਂ ਫਿਰ ਤਾਂ ਜਾ ਵੜਾਂਗੇ ਘਰੇ।
ਠੀਕ ਹੈ।
ਹਾਂ, ਘਰੇ ਤਾਂ ਜਾਣਾ ਹੀ ਪਊ, ਫਿਰ ਤੁਰ ਕੇ ਜਾ ਵੜਾਂਗੇ, ਇੰਨੀ ਵਾਟ ਆਹੀ ਹੈ।
ਹੂੰ ਤਾਂ ਇੱਕ ਮੋਦੀ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਜਿਹੜਾ ਕਾਨੂੰਨ ਲਿਆਂਦਾ ਗਿਆ ਦਸ ਸਾਲ ਦੇ ਲਈ ਡਰਾਈਵਰਾਂ ਦੇ ਵਾਸਤੇ, ਜਿਹੜਾ ਕਿ ਐਕਸੀਡੈਂਟ ਦੌਰਾਨ ਐਕਸੀਡੈਂਟ ਹੋ ਜਾਂਦਾ ਤੇ ਡਰਾਈਵਰ ਭੱਜ ਜਾਂਦਾ ਉੱਥੋਂ, ਤਾਂ ਉਸ ਦੇ ਲਈ ਦਸ ਸਾਲ ਦੀ ਸਜ਼ਾ ਵਾਲਾ ਕਾਨੂੰਨ ਲੈ ਕੇ ਆਂਦਾ ਮੋਦੀ ਸਰਕਾਰ ਨੇ, ਸੈਂਟਰ ਸਰਕਾਰ ਨੇ, ਤਾਂ ਉਸ ਦੇ ਵਿਰੁੱਧ ਵਿੱਚ ਜਿਹੜੇ ਡਰਾਈਵਰ ਆ ਸਟ੍ਰਾਈਕ ਕਰਨ ਜਾ ਰਹੇ ਆ ਕਿ ਡਰਾਈਵਰ ਇਹ ਜਾਣਬੁੱਝ ਕੇ ਨਹੀਂ ਕਰਦਾ, ਕਿਸੇ ਦੇ ਉੱਪਰ ਆ ਜਾਣਬੁੱਝ ਕੇ ਨਹੀਂ ਚੜਾਉਂਦਾ ਜਾਂ ਐਕਸੀਡੈਂਟ ਜਾਣਬੁੱਝ ਕੇ ਨਹੀਂ ਕਰਦਾ, ਵੀ ਉਹਨਾਂ ਨੂੰ ਦਸ ਸਾਲ ਦੀ ਸਜ਼ਾ ਦਾ ਜਿਹੜਾ ਕਾਨੂੰਨ ਆ ਵਾਪਸ ਲੈ ਲੈਣਾ ਚਾਹੀਦਾ।
ਲੈਣਾ ਚਾਹੀਦਾ ਜੀ। ਇਹ ਤਾਂ ਗਲਤੀ ਆ।
ਵਾਪਸ ਲੈਣਾ ਚਾਹੀਦਾ ਜੀ।
ਹਾਂ ਹਾਂ ਜੀ।
ਹਾਂਜੀ ਵੀ।
ਇਹ ਤਾਂ ਇਹਨਾਂ ਦੀ ਗਲਤ ਗੱਲ ਆ। ਐਂ ਤਾਂ ਹੁਣ ਡਰਾਈਵਰ ਹੁਣ ਕੋਈ ਕਿਹੜਾ ਮਿੱਥ ਕੇ ਜਾਂਦਾ ਹੁੰਦਾ ਵੀ ਅਸੀਂ ਉਹਦੇ ਵਿੱਚ ਮਾਰਾਂਗੇ। ਚੱਲ ਉਹਦਾ ਅਣਹੋਣੀ ਹੁੰਦੀ ਹੋਣੀ ਹੋਣੀ ਹੈ ਜੀ।
ਜੀ।
ਤੇ ਤਾਂ ਕਰਕੇ ਇਹ ਕਾਨੂੰਨ ਗਲਤ ਹੀ ਹੈ, ਗਲਤ ਗਲਤ ਨੂੰ ਗਲਤ ਹੀ ਕਵਾਂਗੇ ਜੀ।
ਵਾਪਸ ਲੈਣਾ ਚਾਹੀਦਾ
ਜ਼ਰੂਰੀ, ਮੈਂ ਤਾਂ ਆਪ ਕਹਿਣਾ ਜੀ, ਮੇਰਾ ਡੈਡੀ ਵੀ ਡਰਾਈਵਰ ਆ, ਮੈਂ ਤਾਂ ਜ਼ਰੂਰ ਆਪਾਂ ਤਾਂ ਸਪੋਰਟ ਜਿੰਨੀ ਹੋਈ ਆਪਾਂ ਕਰਾਂਗੇ ਜੀ।
ਜੀ।
ਹਾਂਜੀ।
ਤਾਂ ਇੱਥੇ ਅ, ਲੋਕ ਵੀ ਮੌਜੂਦ ਆ, ਲੋਕਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਜਿਹੜੀ ਦੁਰਘਟਨਾ ਹੁੰਦੀ ਹੈ ਜਾਂ ਐਕਸੀਡੈਂਟ ਹੁੰਦਾ ਵੀ ਉਹ ਕਿਸੇ ਦੇ ਕੋਈ ਜਾਣਬੁੱਝ ਕੇ ਨਹੀਂ ਕਰਦਾ ਹੈਗਾ, ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੁੰਦੀ, ਤੇ ਵੀ ਦਸ ਸਾਲ ਦਾ ਜਿਹੜਾ ਕਾਨੂੰਨ ਆ ਉਹ ਵਾਪਸ ਲੈਣਾ ਚਾਹੀਦਾ। ਅਸੀਂ ਗੱਲਬਾਤ ਕਰਦੇ ਰਵਾਂਗੇ। ਇੱਥੇ ਉਹ ਲੋਕ ਆਏ ਹੋਏ ਆ ਪੰਪ ਤੇ ਤੇਲ ਲੈਣ ਵਾਸਤੇ। ਅਸੀਂ ਭੀੜ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਤੇ ਦਿਖਾ ਰਹੇ ਆ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਕਿ ਮੋਦੀ ਸਰਕਾਰ ਵੱਲੋਂ ਜੋ ਕਾਨੂੰਨ ਲਿਆਂਦਾ ਗਿਆ ਉਸ ਦੇ ਰੋਸ ਵਜੋਂ ਹੜਤਾਲ ਕੀਤੀ ਜਾਣੀ ਹੈ, ਡਰਾਈਵਰਾਂ ਵੱਲੋਂ ਹੜਤਾਲ ਕੀਤੀ ਜਾਵੇਗੀ, ਪੂਰੇ ਭਾਰਤ ਦੇ ਵਿੱਚ ਹੜਤਾਲ ਕੀਤੀ ਜਾਵੇਗੀ। ਅਸੀਂ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਕਿਵੇਂ ਪੰਪ ਤੇ ਭੀੜ ਲੱਗੀ ਹੋਈ ਆ, ਉਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਨਜ਼ਰ ਕਰ ਰਹੇ ਹਾਂ। ਤਾਂ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਇਹ ਜਿਹੜਾ ਕਾਨੂੰਨ ਮੋਦੀ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਲੈ ਕੇ ਆਂਦਾ, ਕਿ ਵਾਪਸ ਲੈਣਾ ਚਾਹੀਦਾ? ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ।